Punjab, ਹਰਿਆਣਾ, ਹਿਮਾਚਲ ਜਾਂ ਉੱਤਰ ਭਾਰਤ ਸਣੇ ਪੂਰੇ ਭਾਰਤ ਦੇ ਵਿੱਚ ਅੱਜ ਜੀ ਵਿਕਸਿਤ ਭਾਰਤ ਦੀ ਜਿਹੜੀ ਜੀ ਰਾਮ ਜੀ ਇੱਕ ਕਾਨੂੰਨ ਆਇਆ, ਕਾਨੂੰਨ ਨੂੰ ਲੈ ਕੇ ਪਹਿਲਾਂ ਜੋ ਕੁਝ ਪੇਚੀਦਗੀਆਂ ਰਹੀਆਂ, ਸੰਸਦ ਦੇ ਵਿੱਚ ਖੂਬ ਰੌਲਾ ਹੋਇਆ, ਲੇਕਿਨ ਸਿਆਸਤ ਜਦੋਂ ਪੂਰੀ ਤਪੀ ਤਾਂ ਇਸ ਸੰਬੰਧ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਭਾਜਪਾ ਇਸ ਕਾਨੂੰਨ ਨੂੰ ਇੱਕ ਅੰਦੋਲਨ ਦੇ ਤੌਰ 'ਚ ਪ੍ਰਚਾਰ ਰਹੀ ਆ ਤੇ ਲੋਕਾਂ ਨੂੰ ਸਮਝਾ ਰਹੀ ਆ ਕਿ ਮਨਰੇਗਾ ਜਿਹੜੀ ਆ ਉਹ ਸਿਰਫ ਉਹਦਾ ਨਾਸ ਨਹੀਂ ਕੀਤਾ ਗਿਆ, ਬਲਕਿ ਉਸ ਨੂੰ ਉੱਨਤ ਕੀਤਾ ਗਿਆ, ਤਾਂ ਜੋ 100 ਦਿਨ ਦਾ ਰੋਜ਼ਗਾਰ ਸੀ 125 ਦਿਨ ਦਾ ਹੋ ਗਿਆ। ਤੇ ਇਸ ਦੇ ਨਾਲ ਹੀ ਹੋਰ ਕੀ ਕੁਝ ਖਾਸ ਆ, ਨਾਲੇ ਇਸ ਦੇ ਸਾਰੇ ਬਾਰੇ ਜਾਣਾਂਗੇ ਤੇ ਸਮਝਾਂਗੇ ਵੀ ਉਸ ਖਾਸ ਸ਼ਖਸੀਅਤ ਤੋਂ, ਜੋ ਸ਼ਖਸੀਅਤ Punjab ਦੇ ਲੁਧਿਆਣਾ ਤੋਂ ਉੱਠੀ, ਉੱਤਰ ਭਾਰਤ ਦੇ ਵਿੱਚ ਚੱਲ ਕੇ ਉਹਨੇ BJP ਦੇ ਵਿੱਚ ਰਹਿੰਦੇ ਹੋਏ ਕਈ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਤੇ ਵਰਤਮਾਨ ਦੇ ਵਿੱਚ ਕੰਮ ਕਰ ਰਹੇ ਨੇ BJP ਇਕਾਈ ਚੰਡੀਗੜ੍ਹ ਦੇ ਵਿੱਚ ਬਤੌਰ ਅਧਿਅਕਸ਼। ਜਤਿੰਦਰਪਾਲ ਜੀ, ਬਹੁਤ ਬਹੁਤ ਸਵਾਗਤ।
Thank you.
ਸਭ ਤੋਂ ਪਹਿਲਾਂ ਤਾਂ ਪੁੱਛਣਾ ਚਾਹੂੰਗਾ, ਕਿਉਂਕਿ ਤੁਹਾਡਾ ਇੱਕ ਹਮੇਸ਼ਾ ਇੱਕ ਜਦੋਂ ਤੁਸੀਂ ਗੱਲਬਾਤ ਕਰਦੇ ਹੋ, ਇਨ ਸ਼ੋਰਟ ਫਾਰਮ ਮੇਰੀ ਲੈਂਗੁਏਜ 'ਚ ਕਹੀਏ GS, ਯਾਨੀ ਕਿ ਗੁੱਡ ਗਵਰਨੈਂਸ, ਗੁੱਡ ਸਿਸਟਮ ਦੀ। ਤੇ ਹੁਣ ਮਨਰੇਗਾ ਦੀ ਗੱਲ ਨੂੰ ਲੈ ਕੇ ਥਾਂ ਥਾਂ ਤੇ ਪ੍ਰਚਾਰਿਆ ਜਾ ਰਿਹਾ, ਪਰ ਸਵਾਲ ਵਿਰੋਧੀ ਉੱਦਾਂ ਹੀ ਚੱਕ ਰਹੇ ਜਿੱਦਾਂ ਬਾਕੀ ਸੂਬਿਆਂ ਦੇ ਵਿੱਚ ਚੱਕ ਰਹੇ, ਤੇ ਚੰਡੀਗੜ੍ਹ ਦੇ ਵਿੱਚ ਉਹੀ ਚੀਜ਼ਾਂ ਵਿਰੋਧੀ ਕਹਿ ਰਹੇ ਨੇ। ਕਿਵੇਂ ਸਮਝਾਓਗੇ ਲੋਕਾਂ?
ਅੱਜ ਤੱਕ ਜਿੰਨੀ ਵੀ ਸਕੀਮਸ ਮੋਦੀ ਗੌਰਮੈਂਟ ਨੇ ਲਾਂਚ ਕੀਤੀਆਂ, ਉਸ ਸਕੀਮਸ ਦਾ ਅਗਰ ਤੁਸੀਂ ਸਟੈਟਿਸਟੀਕਲ ਡਾਟਾ ਚੱਕੋਗੇ, ਤੁਹਾਨੂੰ ਪਤਾ ਲੱਗੇਗਾ ਰਿਐਲਿਟੀ ਕੀ ਸੀ। ਜਦੋਂ ਆਪਾਂ ਡਿਜੀਟਲਾਈਜ਼ਡ ਕੀਤਾ ਤੇ ਕਿੰਨੇ ਨਕਲੀ ਸਕਾਲਰਸ਼ਿਪ ਦਿੱਤੇ ਜਾ ਰਹੇ ਸੀ, ਅਸੀਂ ਦੇਖਿਆ ਹੋਵੇਗਾ। ਕਿੰਨੇ ਬੈਨੀਫਿਟਸ ਲੋਕਾਂ ਨੂੰ ਨਕਲੀ ਦਿੱਤੇ ਜਾ ਰਹੇ ਸੀ, ਉਹ ਦੇਖਿਆ ਹੋਵੇਗਾ। ਕਿੰਨੀਆਂ ਕੰਪਨੀਆਂ ਨਕਲੀ ਚੱਲ ਰਹੀਆਂ ਸੀ, ਦੇਖਿਆ ਹੋਵੇਗਾ। ਕਿੰਨੇ ਨਕਲੀ NGOs ਚੱਲ ਰਹੀ ਸੀ, ਦੇਖਿਆ ਹੋਵੇਗਾ। ਇਹ ਸਕੀਮ ਦੇ ਵਿੱਚ ਵੀ ਇੰਪਰੂਵਮੈਂਟ ਤਦੋਂ ਹੋ ਸਕਦੀ ਹੈ ਜਦੋਂ ਕੋਈ ਸਕੀਮ ਸਿਸਟਮ ਦੇ ਅੰਡਰ ਆਵੇ। ਹੁਣ ਮਨਰੇਗਾ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਡਾਟਾ ਚੱਕ ਕੇ ਦੇਖੋ, ਇੱਕ ਸੜਕ ਚਾਰ ਵਾਰੀ ਬਣ ਗਈ, ਇੱਕ ਬੰਦੇ ਦੀ ਡੈਥ ਹੋ ਗਈ, ਉਹ ਵੀ ਮਨਰੇਗਾ 'ਚ ਨੌਕਰੀ ਕਰ ਰਿਹਾ। ਇੱਕ 75 ਇਅਰਸ ਓਲਡ ਲੇਡੀ ਹੈ, ਉਹਦਾ ਨਾਮ ਲਿਖਾ ਦਿੱਤਾ ਜਾਂਦਾ ਹੈ ਔਰ ਉਹ ਮਨਰੇਗਾ ਤੋਂ ਪੈਸੇ ਲੈ ਰਹੀ ਹੈ। ਤੁਸੀਂ ਦੇਖੋ ਕੀ ਗੱਲਾਂ ਕਰ ਰਹੇ ਹੈ। ਹੁਣ ਮਨਰੇਗਾ, ਅਗਰ ਕਿਸੇ ਚੀਜ਼ ਨੂੰ ਤੁਸੀਂ ਵਾਚ ਕਰਨਾ, ਅੰਡਰ ਸਿਸਟਮ ਹੀ ਵਾਚ ਹੋਏਗੀ ਨਾ, ਵਿਦਆਊਟ ਸਿਸਟਮ ਵਾਚ ਨਹੀਂ ਹੋਏਗੀ। ਉਹ ਸਿਸਟਮ ਨੂੰ ਇੰਪਰੂਵ ਕੀਤਾ, ਹੋਰ ਤਾਂ ਕੁਝ ਨਹੀਂ ਕੀਤਾ।
ਨਹੀਂ ਤੇ ਸਾਰੀਆਂ ਚੀਜ਼ਾਂ ਦਰੁਸਤ ਕਰਨ ਲਈ ਦੋ ਵਾਰ ਪਹਿਲਾਂ ਸਰਕਾਰ ਸੈਂਟਰ ਦੇ ਵਿੱਚ, ਫਿਰ ਦੁਬਾਰਾ ਤੋਂ ਜਨਤਾ ਨੇ ਭਰੋਸਾ ਦੱਸਿਆ, ਤੇ ਪਹਿਲਾਂ ਕੀ ਦੇਖ ਰਹੇ ਸੀ, ਪਰਖ ਰਹੇ ਸੀ?
ਨਹੀਂ, ਪਹਿਲਾਂ ਦੇਖੋ ਕਈ ਵਾਰੀ ਕੀ ਹੁੰਦਾ ਹੈ, ਹੋਰ ਵੀ ਬਹੁਤ ਪ੍ਰੋਬਲਮ ਹੈ ਸਰ ਇਸ ਦੇਸ਼ ਦੀਆਂ।
ਅੱਜ ਮੈਨੂੰ ਦੱਸੋ, ਦੇਸ਼ ਹਜ਼ਾਰਾਂ ਪ੍ਰੋਬਲਮ ਹੈ, ਹਰ ਪ੍ਰੋਬਲਮ ਦੇ ਉੱਤੇ ਸਟੱਡੀ ਹੋ ਰਹੀ ਹੈ। ਜਦੋਂ ਸਟੱਡੀ ਪੂਰੀ ਹੋ ਜਾਂਦੀ ਹੈ, ਫਿਰ ਉਹਤੇ ਇੰਪਲੀਮੈਂਟ ਹੁੰਦੀ ਹੈ। ਅੱਜ ਤੁਸੀਂ ਕਿਸੇ ਫੀਲਡ 'ਚ ਵੀ ਦੇਖ ਲਓ, ਇਨਫਰਾਸਟ੍ਰਕਚਰ ਦੇਖ ਲਓ, ਐਵੀਏਸ਼ਨ 'ਚ ਦੇਖ ਲਓ, ਫੋਰਨ ਰਿਲੇਸ਼ਨ 'ਚ ਦੇਖ ਲਓ, ਹਿੰਦੁਸਤਾਨ ਦਾ ਸਟੇਟਸ ਕਿੱਥੇ ਹੈ, ਕਿਸ ਲੈਵਲ ਤੇ ਪਹੁੰਚ ਗਿਆ। ਇਕੋਨਮੀ 'ਚ ਦੇਖੋ, ਅਸੀਂ 12ਵੇਂ ਤੋਂ ਚੌਥੇ ਸਥਾਨ ਤੇ ਆ ਗਏ। ਹੁਣ ਇਹ ਸਕੀਮ ਜਦੋਂ ਇੰਪਲੀਮੈਂਟ ਹੋਏਗੀ, ਉਹਦੇ 'ਚ ਐਕਚੁਅਲ ਜਿਹੜੇ ਬੰਦੇ ਨੂੰ ਬੈਨੀਫਿਟ ਚਾਹੀਦਾ, ਉੱਥੇ ਹੀ ਹੋਏਗਾ। ਫਿਰ ਇਹਦੇ 'ਚ ਹੋਰ ਕਈ ਚੀਜ਼ਾਂ ਜੋੜਦੀਆਂ ਵੀ ਤੁਸੀਂ ਇਹ ਵੀ ਕਰਾ ਸਕਦੇ ਹੋ, ਇਹ ਵੀ ਕਰਾ ਸਕਦੇ, ਇਹ ਵੀ ਕਰਾ ਸਕਦੇ ਹੋ। ਸਰ, ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ, ਜਿਹੜਾ ਛੋਟੇ ਤੋਂ ਛੋਟਾ ਵਰਕਰ ਹੈ, ਉਹਨੂੰ ਵੀ ਚਾਂਸ ਮਿਲਦਾ ਹੈ, ਉਹਨੂੰ ਵੀ ਅੱਗੇ ਵਧਣ ਦਾ ਰਸਤਾ ਹੈ।
ਚੰਡੀਗੜ੍ਹ ਦੇ ਵੀ ਜੇਪੀ ਆਉਂਦੇ ਨੇ ਤੇ ਨੈਸ਼ਨਲ ਦੇ ਵੀ ਜੇਪੀ ਆਉਂਦੇ ਨੇ, ਤਾਂ ਹੀ ਕੀ ਬਦਲਾਅ ਹੈ ਜਾਂ ਇੱਕੋ ਜਿਹਾ ਚੱਲ ਰਿਹਾ ਸਭ?
ਨਹੀਂ, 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 ਕੋਈ ਐਸੀ ਗੱਲ ਨਹੀਂ ਹੈ। ਦੇਖੋ, ਅਗਰ ਮੇਰੇ ਜੈਸਾ ਵਿਅਕਤੀ ਸਟੇਟ ਪ੍ਰੈਜ਼ੀਡੈਂਟ ਬਣ ਸਕਦਾ ਹੈ ਤੇ ਕੁਝ ਵੀ ਪੋਸੀਬਲ ਹੈ ਭਾਰਤੀ ਜਨਤਾ ਪਾਰਟੀ 'ਚ।
ਹਾਂ, ਉਹ ਤਾਂ ਸ਼ੁਰੂ ਤੇ ਲੁਧਿਆਣੇ ਦੀ, ਤਾਂ ਹੀ ਮੈਂ ਗੱਲ ਕੀਤੀ ਸੀ ਕਿ ਕਿੱਧਰੋਂ ਸ਼ੁਰੂਆਤ ਹੋਈ।
ਮੈਂ ਅੰਮ੍ਰਿਤਸਰ ਤੋਂ ਹਾਂ ਵੈਸੇ, ਨੋਟ ਲੁਧਿਆਣਾ, ਤੇ ਮੇਰਾ ਤੇ ਬਾਈ ਬਰਥ ਮੈਂ ਚੰਡੀਗੜ੍ਹ ਤੋਂ ਹੀ ਹਾਂ ਤੇ ਮੈਂ ਤੇ ਇੱਥੇ ਹੀ ਪੈਦਾ ਹੋਇਆ।
ਅੱਛਾ, ਤੇ ਚਲੋ ਜਦੋਂ ਮੈਂ ਤੁਹਾਡੇ ਬਾਰੇ ਪੜ੍ਹ ਰਿਹਾ ਸੀ ਤੇ ਲੁਧਿਆਣੇ ਤੁਸੀਂ ਸ਼ਾਇਦ ਉਸ ਟਾਈਮ ਜਦੋਂ 13 ਅਕਤੂਬਰ ਦਾ ਵੀ ਮੈਨੂੰ ਦਿਨ ਯਾਦ ਆ, ਜਦੋਂ ਜ਼ਿੰਮੇਵਾਰੀ ਮਿਲੀ ਸੀ, ਉਸ ਦਿਨ ਤੁਹਾਡਾ ਕਾਫੀ ਡਾਟਾ ਲੁਧਿਆਣੇ ਦੇ ਵਿੱਚ ਤੁਸੀਂ ਜੋ ਕੰਮਕਾਰ ਕੀਤਾ ਸੀ, ਉਹ ਕਾਫੀ ਚਰਚਾ ਦੇ ਵਿੱਚ। ਹਾਂ,
ਮੈਂ ਬੇਸਿਕਲੀ ਫੂਡ ਪ੍ਰੋਸੈਸਿੰਗ ਕੰਸਲਟੈਂਟ ਹਾਂ। ਲੁਧਿਆਣੇ 'ਚ ਬੌਂਡ ਬ੍ਰੈਡ ਨਾਲ, ਕ੍ਰੈਮਿਕਾ, ਸੁਪਰੀਮ ਐਗਰੋ, ਇਹਨਾਂ ਨਾਲ ਮੈਂ ਕੰਮ ਕੀਤਾ, ਕੰਪਨੀਆਂ ਨਾਲ।
ਅੱਛਾ, ਤੇ ਹੁਣ ਸਭ ਤੋਂ ਵੱਡੀ ਗੱਲ ਜਿਹੜੀ ਆਉਂਦੇ ਦਿਨਾਂ ਦੇ ਵਿੱਚ 29 ਤਰੀਕ ਨੂੰ ਚੋਣ ਹੋਣ ਵਾਲੀ ਆ, ਕਿ ਇੱਕ ਵੋਟ ਬੈਂਕ ਚੰਡੀਗੜ੍ਹ ਦੇ ਵਿੱਚ ਕਿਸ ਪਾਸੇ ਜਾਏਗੀ, ਕੀ ਉਮੀਦ ਹੈ ਤੁਹਾਨੂੰ?
ਦੇਖੋ, ਭਾਰਤੀ ਜਨਤਾ ਪਾਰਟੀ 24 ਇਨਟੂ 365 ਡੇਜ਼ ਹਮੇਸ਼ਾ ਇਲੈਕਸ਼ਨ ਮੋਡ 'ਚ ਰਹਿੰਦੀ ਹੈ। ਜਿਸ ਦਿਨ ਇਲੈਕਸ਼ਨ ਹੋਏਗਾ, ਉਸ ਦਿਨ ਦੇਖਾਂਗੇ।
ਪਰ ਇਸ ਵਾਰ ਸਿਰਫ ਜਿੱਦਾਂ 2024 ਦੇ ਵਿੱਚ ਜਦੋਂ ਅਨਿਲ ਮਿਸਰੀ ਸਾਹਿਬ ਦੀ ਕਾਫੀ ਵੀਡੀਓ ਵਾਇਰਲ ਹੋਈ ਸੀ, ਸਿਰਫ ਹੈਂਡ ਰੇਜ਼ ਕਰਨਾ ਤੇ ਚੰਗਾ ਤਰੀਕਾ, ਜਿੱਦਾਂ ਪਹਿਲਾਂ ਕਦੇ ਅਸੀਂ ਵੀ ਵੇਖਦੇ ਹੁੰਦੇ ਸੀ ਪੁਰਾਣੇ ਵੇਲੇ ਦੇ ਵਿੱਚ ਜਾਂ ਅੱਜ ਵੀ ਲੋਕ ਸਭਾ ਟੀਵੀ ਜਾਂ ਉਹਦਾ ਹੁੰਦਾ ਕਿ ਹੱਥ ਖੜੇ ਕਰੋ, ਤਾਂ ਇਹ ਸਹੀ ਤਰੀਕਾ ਚੰਡੀਗੜ੍ਹ ਦੇ ਵਿੱਚ ਵੀ ਕਿ ਜੋ ਪਿਛਲੇ
ਜੋ ਡਿਸਾਈਡ ਕੀਤਾ ਗਵਰਨਰ ਸਾਹਿਬ ਨੇ, ਉਹ ਠੀਕ ਹੈ, ਅਸੀਂ ਤੇ ਉਸ ਤੇ ਆਬਜੈਕਸ਼ਨ ਨਹੀਂ ਲੱਗ ਰਹੇ।
ਮੈਂ ਸੁਨੀਲ ਕੁਮਾਰ, wishav warta, Chandigarh.